ਸਤਿ ਸ਼੍ਰੀ ਅਕਾਲ ਦੋਸਤੋ, ਅਤੇ ਪੰਜਾਬੀ ਫੈਕਟੋਪੀਡੀਆ ਤੇ ਤੁਹਾਡਾ ਸਵਾਗਤ ਹੈ। ਕਲਪਨਾ ਕਰੋ ਕਿ ਤੁਸੀਂ 2000 ਸਾਲ ਪੁਰਾਣੇ ਇੱਕ ਰੋਮਨ ਸ਼ਹਿਰ ਦੀਆਂ ਗਲੀਆਂ ਵਿੱਚ ਘੁੰਮ ਰਹੇ ਹੋ। ਤੁਸੀਂ ਉਹਨਾਂ ਦੇ ਘਰ ਦੇਖ ਸਕਦੇ ਹੋ, ਉਹਨਾਂ ਦੇ ਮੰਦਰ, ਉਹਨਾਂ ਦੇ ਥੀਏਟਰ, ਇੱਥੋਂ ਤੱਕ ਕਿ ਉਹਨਾਂ ਦੀਆਂ ਦੀਵਾਰਾਂ ਤੇ ਲਿਖੇ ਹੋਏ ਉਹਨਾਂ ਦੇ ਸੰਦੇਸ਼ ਵੀ ਪੜ੍ਹ ਸਕਦੇ ਹੋ। ਇਹ ਕੋਈ ਕਲਪਨਾ ਨਹੀਂ ਹੈ, ਇਹ ਹਕੀਕਤ ਹੈ। ਇਹ ਕਹਾਣੀ ਹੈ Pompeii ਦੀ, ਇੱਕ ਅਜਿਹਾ ਸ਼ਹਿਰ ਜੋ ਇੱਕੋ ਦਿਨ ਵਿੱਚ ਕੁਦਰਤ ਦੇ ਕਹਿਰ ਹੇਠ ਦਬਿਆ ਗਿਆ ਅਤੇ ਫਿਰ 1600 ਤੋਂ ਵੱਧ ਸਾਲਾਂ ਲਈ ਦੁਨੀਆ ਦੀਆਂ ਨਜ਼ਰਾਂ ਤੋਂ ਓਹਲੇ ਹੋ ਗਿਆ। ਅਸੀਂ ਸਾਰੇ ਜਾਣਦੇ ਹਾਂ ਕਿ ਜਵਾਲਾਮੁਖੀ ਫਟਣ ਨਾਲ ਬਹੁਤ ਤਬਾਹੀ ਹੁੰਦੀ ਹੈ, ਪਰ ਕੀ ਤੁਸੀਂ ਇੱਕ ਅਜਿਹੇ ਸ਼ਹਿਰ ਦੀ ਕਲਪਨਾ ਕਰ ਸਕਦੇ ਹੋ ਜੋ ਇੱਕ ਜਵਾਲਾਮੁਖੀ ਫਟਣ ਕਾਰਨ ਹਜ਼ਾਰਾਂ ਸਾਲਾਂ ਲਈ ਗੁੰਮ ਹੋ ਗਿਆ ਹੋਵੇ? ਅੱਜ ਅਸੀਂ ਉਸੇ ਕਹਾਣੀ ਨੂੰ ਜਾਣਾਂਗੇ। ਇਹ ਸਿਰਫ Pompeii ਦੀ ਹੀ ਨਹੀਂ, ਬਲਕਿ ਉਸ ਦੇ ਨਾਲ ਹੀ ਤਬਾਹ ਹੋਏ ਇੱਕ ਹੋਰ ਸ਼ਹਿਰ ਹਰਕੋਲੇਨੀਅਮ ਦੀ ਵੀ ਕਹਾਣੀ ਹੈ। ਇਸ ਵੀਡੀਓ ਵਿੱਚ ਅਸੀਂ ਇਹਨਾਂ ਸਵਾਲਾਂ ਦੇ ਜਵਾਬ ਲੱਭਾਂਗੇ। ਤਬਾਹੀ ਤੋਂ ਪਹਿਲਾਂ Pompeii ਅਤੇ ਹਰਕੋਲੇਨੀਅਮ ਵਿੱਚ ਰੋਜ਼ਾਨਾ ਜ਼ਿੰਦਗੀ ਕਿਹੋ ਜਿਹੀ ਸੀ? 79 AD ਦੇ ਉਸ ਭਿਆਨਕ ਦਿਨ ਤੇ ਮਾਊਂਟ ਵੇਸੂਵੀਅਸ ਕਿਵੇਂ ਫਟਿਆ ਅਤੇ ਇਸ ਨੇ ਸਭ ਕੁਝ ਕਿਵੇਂ ਤਬਾਹ ਕਰ ਦਿੱਤਾ? ਅਤੇ 1600 ਸਾਲਾਂ ਤੱਕ ਗੁੰਮ ਰਹਿਣ ਤੋਂ ਬਾਅਦ ਇਹਨਾਂ ਸ਼ਹਿਰਾਂ ਨੂੰ ਦੁਬਾਰਾ ਕਿਵੇਂ ਲੱਭਿਆ ਗਿਆ ਅਤੇ ਸਾਨੂੰ ਉੱਥੋਂ ਕੀ ਮਿਲਿਆ? ਆਓ ਇਤਿਹਾਸ ਦੇ ਸਭ ਤੋਂ ਵੱਡੇ ਪੁਰਾਤੱਤਵਿਕ ਖਜ਼ਾਨਿਆਂ ਵਿੱਚੋਂ ਇੱਕ ਦੀ ਖੋਜ ਕਰੀਏ। ਤਬਾਹੀ ਤੋਂ ਪਹਿਲਾਂ Pompeii ਅਤੇ ਹਰਕੋਲੇਨੀਅਮ ਵਿੱਚ ਰੋਜ਼ਾਨਾ ਜ਼ਿੰਦਗੀ ਕਿਹੋ ਜਿਹੀ ਸੀ? ਤਬਾਹੀ ਦੇ ਦਿਨ ਤੋਂ ਪਹਿਲਾਂ Pompeii ਇੱਕ ਰੁੱਝਿਆ ਹੋਇਆ ਅਤੇ ਖੁਸ਼ਹਾਲ ਰੋਮਨ ਸ਼ਹਿਰ ਸੀ। ਲਗਭਗ 15,000 ਤੋਂ 20,000 ਲੋਕਾਂ ਦੀ ਆਬਾਦੀ ਵਾਲਾ ਇਹ ਸ਼ਹਿਰ ਵਪਾਰ ਅਤੇ ਸੈਰ ਸਪਾਟੇ ਦਾ ਇੱਕ ਮਹੱਤਵਪੂਰਨ ਕੇਂਦਰ ਸੀ। ਜੇਕਰ ਅਸੀਂ ਉਸ ਸਮੇਂ ਉੱਥੇ ਹੁੰਦੇ ਤਾਂ ਸਾਨੂੰ ਪੱਥਰ ਦੀਆਂ ਬਣੀਆਂ ਸੜਕਾਂ ਤੇ ਰਥਾਂ ਦੇ ਪਹੀਏ ਦੇ ਨਿਸ਼ਾਨ ਦਿਖਾਈ ਦਿੰਦੇ। ਸਾਨੂੰ ਬਾਜ਼ਾਰਾਂ ਵਿੱਚ ਭੀੜ ਮਿਲਦੀ, ਜਿੱਥੇ ਲੋਕ ਸਮਾਨ ਖਰੀਦਦੇ, ਵਪਾਰ ਕਰਦੇ ਅਤੇ ਰਾਜਨੀਤੀ ਤੇ ਬਹਿਸ ਕਰਦੇ। ਸ਼ਹਿਰ ਵਿੱਚ ਸ਼ਾਨਦਾਰ ਮੰਦਰ, ਵੱਡੇ-ਵੱਡੇ ਜਨਤਕ ਇਸ਼ਨਾਨ ਘਰ, ਇੱਕ ਥੀਏਟਰ ਅਤੇ ਇੱਕ ਵਿਸ਼ਾਲ ਐਂਫੀਥੀਏਟਰ ਸੀ ਜਿੱਥੇ ਗਲੈਡੀਏਟਰਾਂ ਦੀਆਂ ਲੜਾਈਆਂ ਹੁੰਦੀਆਂ ਸਨ। ਅਮੀਰ ਲੋਕਾਂ ਦੇ ਘਰ, ਜਿਨ੍ਹਾਂ ਨੂੰ ਵਿਲਾ ਕਿਹਾ ਜਾਂਦਾ ਹੈ, ਬਹੁਤ ਸੁੰਦਰ ਸਨ, ਜਿਨ੍ਹਾਂ ਦੀਆਂ ਦੀਵਾਰਾਂ ਤੇ ਰੰਗੀਨ ਫਰੈਸਕੋ ਅਤੇ ਫਰਸ਼ਾਂ ਤੇ ਗੁੰਝਲਦਾਰ ਮੋਜ਼ੇਕ ਬਣੇ ਹੁੰਦੇ ਸਨ। ਬੇਕਰੀਆਂ ਵਿੱਚ ਰੋਟੀਆਂ ਪੱਕ ਰਹੀਆਂ ਹੁੰਦੀਆਂ ਸਨ ਅਤੇ ਸ਼ਰਾਬ ਦੀਆਂ ਦੁਕਾਨਾਂ, ਜਿਨ੍ਹਾਂ ਨੂੰ ਥਰਮੋਪੋਲੀਆ ਕਿਹਾ ਜਾਂਦਾ ਹੈ, ਤੇ ਗਾਹਕਾਂ ਦੀ ਭੀੜ ਹੁੰਦੀ। ਇਸ ਦੇ ਨੇੜੇ ਹੀ ਹਰਕੋਲੇਨੀਅਮ ਇੱਕ ਛੋਟਾ ਜਿਹਾ ਪਰ ਵਧੇਰੇ ਅਮੀਰ ਸ਼ਹਿਰ ਸੀ, ਜੋ ਕਿ ਸਮੁੰਦਰ ਦੇ ਕਿਨਾਰੇ ਇੱਕ ਸੁੰਦਰ ਰਿਜ਼ੋਰਟ ਬਣਿਆ ਵਜੋਂ ਜਾਣਿਆ ਜਾਂਦਾ ਸੀ। ਇਹਨਾਂ ਦੋਵਾਂ ਸ਼ਹਿਰਾਂ ਦੇ ਪਿੱਛੇ ਮਾਊਂਟ ਵੇਸੂਵੀਅਸ ਸ਼ਾਨ ਨਾਲ ਖੜ੍ਹਾ ਸੀ। ਲੋਕਾਂ ਲਈ ਇਹ ਸਿਰਫ ਇੱਕ ਹਰਿਆ ਭਰਿਆ ਪਹਾੜ ਸੀ, ਜਿਸ ਦੀਆਂ ਢਲਾਣਾਂ ਤੇ ਅੰਗੂਰਾਂ ਦੇ ਬਾਗ ਸਨ। ਉਹਨਾਂ ਨੂੰ ਇਸ ਗੱਲ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਉਹ ਇੱਕ ਸਰਗਰਮ ਅਤੇ ਖਤਰਨਾਕ ਜਵਾਲਾਮੁਖੀ ਦੇ ਪਰਛਾਵੇਂ ਹੇਠ ਰਹਿ ਰਹੇ ਸਨ। 79 AD ਦੇ ਉਸ ਭਿਆਨਕ ਦਿਨ ਨੇ ਮਾਊਂਟ ਵੇਸੂਵੀਅਸ ਕਿਵੇਂ ਫਟਿਆ ਅਤੇ ਇਸ ਨੇ ਸਭ ਕੁਝ ਕਿਵੇਂ ਤਬਾਹ ਕਰ ਦਿੱਤਾ? ਪਰੰਪਰਾਗਤ ਤੌਰ ਤੇ ਇਹ ਤਾਰੀਖ 24 ਅਗਸਤ ਮੰਨੀ ਜਾਂਦੀ ਹੈ, ਜੋ ਕਿ ਇੱਕ ਰੋਮਨ ਅਧਿਕਾਰੀ ਪਲੀਨੀ ਦਾ ਯੰਗਰ ਦੇ ਪੱਤਰਾਂ ਤੇ ਆਧਾਰਿਤ ਹੈ, ਜਿਸ ਨੇ ਇਸ ਘਟਨਾ ਨੂੰ ਆਪਣੀਆਂ ਅੱਖਾਂ ਨਾਲ ਦੇਖਿਆ ਸੀ। ਹਾਲਾਂਕਿ ਹਾਲ ਹੀ ਦੇ ਪੁਰਾਤੱਤਵ ਸਬੂਤ, ਜਿਵੇਂ ਕਿ ਗਰਮ ਕੱਪੜੇ ਪਹਿਨੇ ਪੀੜਤ ਅਤੇ ਪਤਝੜ ਦੇ ਫੁੱਲਾਂ ਦੀ ਮੌਜੂਦਗੀ, ਇਹ ਦਰਸਾਉਂਦੇ ਹਨ ਕਿ ਵਿਸਫੋਟ ਸ਼ਾਇਦ ਅਕਤੂਬਰ ਜਾਂ ਨਵੰਬਰ ਵਿੱਚ ਹੋਇਆ ਸੀ। ਉਸ ਦਿਨ ਦੁਪਹਿਰ ਦੇ ਕਰੀਬ ਇੱਕ ਜ਼ਬਰਦਸਤ ਧਮਾਕੇ ਨਾਲ ਮਾਊਂਟ ਵੇਸੂਵੀਅਸ ਦਾ ਸਿਖਰ ਉੱਡ ਗਿਆ। ਉਸ ਨੇ ਲੱਖਾਂ ਟਨ ਗਰਮ ਸੁਆਹ, ਪਿਊਮਿਸ, ਹਲਕਾ ਜਵਾਲਾਮੁਖੀ ਪੱਥਰ ਅਤੇ ਗੈਸਾਂ ਨੂੰ 20 ਕਿਲੋਮੀਟਰ ਤੋਂ ਵੀ ਵੱਧ ਦੀ ਉਚਾਈ ਤੱਕ ਅਸਮਾਨ ਵਿੱਚ ਸੁੱਟ ਦਿੱਤਾ। ਇਹ ਦ੍ਰਿਸ਼ ਇੱਕ ਵਿਸ਼ਾਲ ਪਾਈਨ ਦੇ ਦਰੱਖਤ ਵਰਗਾ ਸੀ। ਜਲਦੀ ਹੀ Pompeii 'ਤੇ ਪਿਊਮਿਸ ਅਤੇ ਸੁਆਹ ਦੀ ਬਾਰਿਸ਼ ਹੋਣੀ ਸ਼ੁਰੂ ਹੋ ਗਈ। ਇਹ ਘੰਟਿਆਂ ਤੱਕ ਜਾਰੀ ਰਹੀ, ਜਿਸ ਨਾਲ ਘਰਾਂ ਦੀਆਂ ਛੱਤਾਂ ਡਿੱਗਣ ਲੱਗੀਆਂ ਅਤੇ ਸ਼ਹਿਰ ਹਨੇਰੇ ਵਿੱਚ ਡੁੱਬ ਗਿਆ। ਇਸ ਸ਼ੁਰੂਆਤੀ ਪੜਾਅ ਵਿੱਚ ਬਹੁਤ ਸਾਰੇ ਲੋਕਾਂ ਨੂੰ ਸ਼ਹਿਰ ਛੱਡ ਕੇ ਭੱਜਣ ਦਾ ਮੌਕਾ ਮਿਲਿਆ, ਪਰ ਕਈ ਲੋਕਾਂ ਨੇ ਆਪਣੇ ਘਰਾਂ ਵਿੱਚ ਪਨਾਹ ਲੈਣ ਦਾ ਫੈਸਲਾ ਕੀਤਾ, ਇਹ ਸੋਚ ਕੇ ਕਿ ਇਹ ਜਲਦੀ ਹੀ ਖਤਮ ਹੋ ਜਾਵੇਗਾ। ਪਰ ਅਸਲ ਕਹਿਰ ਅਜੇ ਬਾਕੀ ਸੀ। ਅਗਲੀ ਸਵੇਰ ਜਵਾਲਾਮੁਖੀ ਦੇ ਕਿਨਾਰੇ ਢਹਿ ਗਏ, ਜਿਸ ਨਾਲ ਪਾਇਰੋਕਲਾਸਟਿਕ ਫਲੋ ਪੈਦਾ ਹੋਏ। ਇਹ ਸੁਆਹ, ਜ਼ਹਿਰੀਲੀ ਗੈਸ ਅਤੇ ਪੱਥਰਾਂ ਦਾ ਇੱਕ ਬੇਹੱਦ ਗਰਮ ਅਤੇ ਤੇਜ਼ ਰਫ਼ਤਾਰ ਬੱਦਲ ਸੀ, ਜੋ ਪਹਾੜ ਦੀਆਂ ਢਲਾਣਾਂ ਤੋਂ ਹੇਠਾਂ ਵੱਲ ਵਧਿਆ। ਇਹ ਕਿਸੇ ਵੀ ਚੀਜ਼ ਨੂੰ ਇੱਕ ਪਲ ਵਿੱਚ ਸਾੜ ਕੇ ਸੁਆਹ ਕਰਨ ਦੀ ਸਮਰੱਥਾ ਰੱਖਦਾ ਸੀ। Pompeii ਅਤੇ ਹਰਕੋਲੇਨੀਅਮ ਦੋਵੇਂ ਹੀ ਵੈਸੂਵੀਅਸ ਦੇ ਕਹਿਰ ਦਾ ਸ਼ਿਕਾਰ ਹੋਏ, ਪਰ ਉਹਨਾਂ ਦੀ ਤਬਾਹੀ ਦਾ ਤਰੀਕਾ ਬਿਲਕੁਲ ਵੱਖਰਾ ਸੀ, ਜਿਸ ਕਾਰਨ ਉਹਨਾਂ ਦੀ ਸਾਂਭ-ਸੰਭਾਲ ਵੀ ਵੱਖ-ਵੱਖ ਤਰੀਕਿਆਂ ਨਾਲ ਹੋਈ। Pompeii ਜਵਾਲਾਮੁਖੀ ਤੋਂ ਥੋੜ੍ਹਾ ਦੂਰ ਸੀ। ਉਸ 'ਤੇ ਪਹਿਲਾਂ ਘੰਟਿਆਂ ਤੱਕ ਸੁੱਕੀ, ਹਲਕੀ ਸੁਆਹ ਅਤੇ ਪਿਊਮਿਸ ਪੱਥਰਾਂ ਦੀ ਬਾਰਿਸ਼ ਹੋਈ। ਇਸ ਨੇ ਸ਼ਹਿਰ ਨੂੰ ਲਗਭਗ 4 ਤੋਂ 6 ਮੀਟਰ ਮੋਟੀ ਪਰਤ ਹੇਠ ਦੱਬ ਦਿੱਤਾ। ਇਸ ਨਾਲ ਇਮਾਰਤਾਂ ਦੀਆਂ ਉੱਪਰਲੀਆਂ ਮੰਜ਼ਲਾਂ ਅਤੇ ਛੱਤ ਤਾਂ ਢਹਿ ਗਈਆਂ, ਪਰ ਇਸ ਨੇ ਹੇਠਾਂ ਦੀਆਂ ਚੀਜ਼ਾਂ ਨੂੰ ਤੁਰੰਤ ਸਾੜਿਆ ਨਹੀਂ। ਬਾਅਦ ਵਿੱਚ ਆਏ ਪਾਇਰੋਕਲਾਸਟਿਕ ਫਲੋ ਨੇ ਬਾਕੀ ਬਚੇ ਲੋਕਾਂ ਨੂੰ ਮਾਰ ਦਿੱਤਾ, ਪਰ ਸ਼ਹਿਰ ਪਹਿਲਾਂ ਹੀ ਕਾਫ਼ੀ ਹੱਦ ਤੱਕ ਦਬਿਆ ਹੋਇਆ ਸੀ। ਇਸ ਦੇ ਉਲਟ ਹਰਕੋਲੇਨੀਅਮ ਜਵਾਲਾਮੁਖੀ ਦੇ ਬਹੁਤ ਨੇੜੇ ਸੀ। ਉਸ 'ਤੇ ਸੁਆਹ ਦੀ ਬਾਰਿਸ਼ ਘੱਟ ਹੋਈ, ਪਰ ਉਹ ਪਾਇਰੋਕਲਾਸਟਿਕ ਫਲੋ ਦਾ ਪਹਿਲਾ ਅਤੇ ਸਭ ਤੋਂ ਗਰਮ ਸ਼ਿਕਾਰ ਬਣਿਆ। ਇਹ ਗਰਮ, ਗਿੱਲਾ ਵਹਾਅ ਅਤੇ ਗਰਮ ਚਿੱਕੜ ਵਾਂਗ ਸ਼ਹਿਰ ਵਿੱਚ ਭਰ ਗਿਆ। ਇਸ ਨੇ ਇਮਾਰਤਾਂ ਨੂੰ ਤੋੜਿਆ ਨਹੀਂ, ਬਲਕਿ ਉਹਨਾਂ ਨੂੰ ਹੇਠਾਂ ਤੋਂ ਉੱਪਰ ਤੱਕ ਭਰ ਦਿੱਤਾ। ਇਸ ਬੇਹੱਦ ਗਰਮ ਨੇ ਲੱਕੜ, ਕੱਪੜੇ, ਭੋਜਨ ਅਤੇ ਇੱਥੋਂ ਤੱਕ ਕਿ ਪਪਾਇਰਸ 'ਤੇ ਲਿਖੀਆਂ ਕਿਤਾਬਾਂ ਵਰਗੀਆਂ ਜੈਵਿਕ ਚੀਜ਼ਾਂ ਨੂੰ ਤੁਰੰਤ ਕਾਰਬਨਾਈਜ਼ ਕਰ ਦਿੱਤਾ, ਯਾਨੀ ਕੋਲੇ ਵਿੱਚ ਬਦਲ ਦਿੱਤਾ। ਇਸ ਕਾਰਨ ਹਰਕੋਲੇਨੀਅਮ ਵਿੱਚ ਸਾਨੂੰ ਲੱਕੜ ਦੇ ਫਰਨੀਚਰ, ਦਰਵਾਜ਼ੇ ਅਤੇ ਇੱਥੋਂ ਤੱਕ ਕਿ ਪੂਰੀ ਲਾਇਬ੍ਰੇਰੀ ਦੇ ਸੜੇ ਹੋਏ ਅਵਸ਼ੇਸ਼ ਵੀ ਮਿਲੇ ਹਨ, ਜੋ Pompeii ਵਿੱਚ ਨਹੀਂ ਮਿਲੇ। ਇਸ ਤਰ੍ਹਾਂ ਹਰਕੋਲੇਨੀਅਮ ਵਿੱਚ ਇਮਾਰਤਾਂ ਦੀਆਂ ਦੂਜੀਆਂ ਮੰਜ਼ਲਾਂ ਵੀ ਸੁਰੱਖਿਅਤ ਰਹੀਆਂ, ਜਦੋਂ ਕਿ Pompeii ਵਿੱਚ ਜ਼ਿਆਦਾਤਰ ਢਹਿ ਗਈਆਂ ਸਨ। ਦੋਵਾਂ ਸ਼ਹਿਰਾਂ ਦੀ ਇਸ ਵੱਖਰੀ ਕਿਸਮਤ ਨੇ ਸਾਨੂੰ ਰੋਮਨ ਜੀਵਨ ਦੇ ਦੋ ਵੱਖ-ਵੱਖ ਪਹਿਲੂਆਂ ਦੀ ਇੱਕ ਅਨਮੋਲ ਝਲਕ ਦਿੱਤੀ ਹੈ। 1600 ਸਾਲਾਂ ਤੱਕ ਗੁੰਮ ਰਹਿਣ ਤੋਂ ਬਾਅਦ ਇਹਨਾਂ ਸ਼ਹਿਰਾਂ ਨੂੰ ਦੁਬਾਰਾ ਕਿਵੇਂ ਲੱਭਿਆ ਗਿਆ ਅਤੇ ਸਾਨੂੰ ਉੱਥੋਂ ਕੀ ਮਿਲਿਆ ਜੋ ਸਭ ਤੋਂ ਵੱਧ ਦਿਲ ਦਹਿਲਾਉਣ ਵਾਲਾ ਸੀ। ਵੈਸੂਵੀਅਸ ਦੇ ਫਟਣ ਤੋਂ ਬਾਅਦ Pompeii ਅਤੇ ਹਰਕੋਲੀਅਮ ਦੇ ਸ਼ਹਿਰ ਸੁਆਹ ਅਤੇ ਪੱਥਰਾਂ ਦੀ ਮੋਟੀ ਪਰਤ ਹੇਠ ਦੱਬ ਗਏ ਅਤੇ ਹੌਲੀ-ਹੌਲੀ ਲੋਕਾਂ ਦੀ ਯਾਦ ਵਿੱਚੋਂ ਵੀ ਮਿਟ ਗਏ। 16ਵੀਂ ਸਦੀ ਵਿੱਚ ਇੱਕ ਨਹਿਰ ਦੀ ਖੁਦਾਈ ਦੌਰਾਨ ਕੁਝ ਅਵਸ਼ੇਸ਼ ਮਿਲੇ, ਪਰ ਅਸਲ ਖੋਜ 18ਵੀਂ ਸਦੀ ਵਿੱਚ ਸ਼ੁਰੂ ਹੋਈ। ਸ਼ੁਰੂ ਵਿੱਚ ਇਹ ਖੁਦਾਈ ਇੱਕ ਖਜ਼ਾਨੇ ਦੀ ਖੋਜ ਵਾਂਗ ਸੀ, ਜਿੱਥੇ ਸਿਰਫ਼ ਕੀਮਤੀ ਚੀਜ਼ਾਂ ਨੂੰ ਕੱਢ ਕੇ ਮਿਊਜ਼ੀਅਮਾਂ ਵਿੱਚ ਭੇਜ ਦਿੱਤਾ ਜਾਂਦਾ ਸੀ। ਪਰ 19ਵੀਂ ਸਦੀ ਵਿੱਚ ਗਿਊਸੇਪੇ ਫੇਰੇਲੀ ਨਾਂ ਦੇ ਇੱਕ ਪੁਰਾਤੱਤਵ ਵਿਗਿਆਨੀ ਨੇ ਖੁਦਾਈ ਦੇ ਤਰੀਕੇ ਨੂੰ ਬਦਲ ਦਿੱਤਾ। ਉਸ ਨੇ ਪੂਰੇ ਸ਼ਹਿਰ ਨੂੰ ਇੱਕ ਵਿਵਸਥਿਤ ਤਰੀਕੇ ਨਾਲ ਖੋਦਣਾ ਸ਼ੁਰੂ ਕਰ ਦਿੱਤਾ। ਉਸ ਨੇ ਸਭ ਤੋਂ ਹੈਰਾਨੀਜਨਕ ਅਤੇ ਦਰਦਨਾਕ ਖੋਜ ਕੀਤੀ। ਉਸ ਨੇ ਦੇਖਿਆ ਕਿ ਜਿੱਥੇ ਪੀੜਤਾਂ ਦੇ ਸਰੀਰ ਦੱਬੇ ਗਏ ਸਨ, ਉੱਥੇ ਸਰੀਰ ਦੇ ਸੜਨ ਤੋਂ ਬਾਅਦ ਸਖਤ ਸੁਆਹ ਵਿੱਚ ਖਾਲੀ ਥਾਵਾਂ ਬਣਾਈਆਂ ਗਈਆਂ ਹਨ। ਫਿਓਰੇਲੀ ਨੇ ਇੱਕ ਸ਼ਾਨਦਾਰ ਤਕਨੀਕ ਦੀ ਵਰਤੋਂ ਕੀਤੀ। ਉਸ ਨੇ ਇਹਨਾਂ ਖਾਲੀ ਥਾਵਾਂ ਵਿੱਚ ਧਿਆਨ ਨਾਲ ਪਲਾਸਟਰ ਆਫ ਪੈਰਿਸ ਭਰਿਆ। ਜਦੋਂ ਪਲਾਸਟਰ ਸੁੱਕ ਗਿਆ ਅਤੇ ਬਾਹਰਲੀ ਸੁਆਹ ਨੂੰ ਹਟਾਇਆ ਗਿਆ, ਤਾਂ ਪੀੜਤਾਂ ਦੇ ਸਰੀਰ ਦੇ ਆਖਰੀ ਪਲਾਂ ਦੇ ਬਹੁਤ ਹੀ ਵਿਸਤ੍ਰਿਤ ਅਤੇ ਦਿਲ ਦਹਿਲਾਉਣ ਵਾਲੇ ਬੁੱਤ ਸਾਹਮਣੇ ਆਏ। ਇਹ ਪਲਾਸਟਰ ਕਾਸਟ ਸਾਨੂੰ ਉਹਨਾਂ ਲੋਕਾਂ ਨੂੰ ਦਿਖਾਉਂਦੇ ਹਨ ਜਿਵੇਂ ਉਹ ਆਪਣੀ ਮੌਤ ਦੇ ਸਮੇਂ ਸਨ। ਕੋਈ ਆਪਣੇ ਮੂੰਹ ਨੂੰ ਢੱਕ ਰਿਹਾ ਹੈ, ਕੋਈ ਆਪਣੇ ਬੱਚੇ ਨੂੰ ਗਲੇ ਲਗਾ ਰਿਹਾ ਹੈ ਅਤੇ ਕੋਈ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਕਾਸਟ Pompeii ਦੀ ਤ੍ਰਾਸਦੀ ਦਾ ਸਭ ਤੋਂ ਸ਼ਕਤੀਸ਼ਾਲੀ ਅਤੇ ਭਾਵੁਕ ਪ੍ਰਤੀਕ ਹੈ। ਤਾਂ ਦੋਸਤੋ, ਇਹ ਸੀ Pompeii ਅਤੇ ਹਰਕੋਲੇਨੀਅਮ ਦੀ ਕਹਾਣੀ, ਇੱਕ ਅਜਿਹੀ ਤਰਾਸਦੀ ਜਿਸ ਨੇ ਦੋ ਖੁਸ਼ਹਾਲ ਸ਼ਹਿਰਾਂ ਨੂੰ ਨਸ਼ਟ ਕਰ ਦਿੱਤਾ, ਪਰ ਨਾਲ ਹੀ ਉਹਨਾਂ ਨੂੰ ਸਮੇਂ ਦੇ ਇੱਕ ਕੈਪਸੂਲ ਵਿੱਚ ਹਮੇਸ਼ਾ ਲਈ ਸੁਰੱਖਿਅਤ ਵੀ ਕਰ ਲਿਆ। ਅੱਜ ਇਹ ਦੋਵੇਂ ਸ਼ਹਿਰ ਯੂਨੈਸਕੋ ਵਿਸ਼ਵ ਵਿਰਾਸਤ ਸਥਲ ਅਤੇ ਦੁਨੀਆ ਭਰ ਦੇ ਲੱਖਾਂ ਸੈਲਾਨੀਆਂ ਅਤੇ ਇਤਿਹਾਸਕਾਰਾਂ ਨੂੰ ਆਕਰਸ਼ਿਤ ਕਰਦੇ ਹਨ। Pompeii ਸਾਨੂੰ ਪ੍ਰਾਚੀਨ ਰੋਮਨ ਜੀਵਨ ਦੀ ਇੱਕ ਅਜਿਹੀ ਬੇਮਿਸਾਲ ਝਲਕ ਦਿੰਦਾ ਹੈ ਜੋ ਸਾਨੂੰ ਕਿਤੇ ਹੋਰ ਨਹੀਂ ਮਿਲ ਸਕਦੀ। ਇਹ ਸਾਨੂੰ ਉਹਨਾਂ ਦੇ ਘਰਾਂ, ਉਹਨਾਂ ਦੀ ਕਲਾ, ਉਹਨਾਂ ਦੇ ਭੋਜਨ ਅਤੇ ਇੱਥੋਂ ਤੱਕ ਕਿ ਉਹਨਾਂ ਦੇ ਡਰ ਅਤੇ ਉਮੀਦਾਂ ਬਾਰੇ ਵੀ ਦੱਸਦਾ ਹੈ। ਪਲਾਸਟਰ ਕਾਸਟ ਸਾਨੂੰ ਯਾਦ ਦਿਵਾਉਂਦੇ ਹਨ ਕਿ ਇਤਿਹਾਸ ਸਿਰਫ ਤਾਰੀਖਾਂ ਅਤੇ ਘਟਨਾਵਾਂ ਦਾ ਲੇਖਾ-ਜੋਖਾ ਨਹੀਂ ਹੈ, ਬਲਕਿ ਇਹ ਅਸਲ ਇਨਸਾਨਾਂ ਦੀ ਕਹਾਣੀ ਹੈ। ਇਹ ਕਹਾਣੀ ਸਾਨੂੰ ਕੁਦਰਤ ਦੀ ਅਥਾਹ ਸ਼ਕਤੀ ਅਤੇ ਉਸ ਦੇ ਸਾਹਮਣੇ ਮਨੁੱਖ ਦੀ ਕਮਜ਼ੋਰੀ ਦੀ ਵੀ ਯਾਦ ਦਿਵਾਉਂਦੀ ਹੈ, ਪਰ ਇਹ ਸਾਨੂੰ ਮਨੁੱਖੀ ਖੋਜ ਦੀ ਭਾਵਨਾ ਅਤੇ ਆਪਣੇ ਅਤੀਤ ਨੂੰ ਸਮਝਣ ਦੀ ਸਾਡੀ ਇੱਛਾ ਬਾਰੇ ਵੀ ਦੱਸਦੀ ਹੈ। Pompeii ਦੀ ਸੁਆਹ ਦੇ ਹੇਠਾਂ ਦੱਬੀ ਦੁਨੀਆ ਹਜ਼ਾਰਾਂ ਸਾਲਾਂ ਬਾਅਦ ਵੀ ਸਾਨੂੰ ਆਪਣੇ ਬਾਰੇ ਬਹੁਤ ਕੁਝ ਸਿਖਾਉਂਦੀ ਹੈ। Punjabi Factopedia ਤੇ ਸਾਡੇ ਨਾਲ ਇਸ ਇਤਿਹਾਸ ਦੇ ਸਫ਼ਰ ਤੇ ਆਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ Pompeii ਦੀ ਕਹਾਣੀ ਵਿੱਚ ਸਭ ਤੋਂ ਵੱਧ ਹੈਰਾਨ ਕਰਨ ਵਾਲੀ ਗੱਲ ਕਿਹੜੀ ਲੱਗੀ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।